Not all of them can stay in Canada. So markmiller ਦੀ ਇਹ ਸਟੇਟਮੈਂਟ ਆਈ ਹੈਗੀ ਪਿਛਲੇ ਵੀਕ ਦੇ ਵਿੱਚ, ਜਿਹਨੇ ਕਿ ਹਰੇਕ ਬੰਦੇ ਨੂੰ ਭੰਬਲ ਭੂਸੇ ਕਰਤਾ, ਖਾਸ ਕਰਕੇ internstionalstudents ਨੂੰ। ਸਟੂਡੈਂਟ ਦੇ ਵਿੱਚ ਇੱਕ ਪੈਨਿਕ ਹੋ ਗਿਆ ਵੀ ਇਹ ਸਟੇਟਮੈਂਟ ਕਿਹਨਾਂ ਦੇ ਲਈ ਹੈ, ਜਿਹੜੇ ਨਵੇਂ ਸਟੂਡੈਂਟ ਆਉਣੇ ਆ ਉਹਨਾਂ ਦੇ ਲਈ ਸਟੇਟਮੈਂਟ ਹੈਗੀ ਜਾਂ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਰਹਿ ਰਹੇ ਆ ਉਹਨਾਂ ਦੇ ਲਈ ਇਹ ਸਟੇਟਮੈਂਟ ਆ, ਤੇ ਇਸ ਸਟੇਟਮੈਂਟ ਦਾ ਅਸਲ ਦੇ ਵਿੱਚ ਸੱਚ ਕੀ ਆ। ਸੋ ਇਸ ਸਟੇਟਮੈਂਟ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੋਇਆ ਕਿ ਵੀ ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੇ ਵਿੱਚ ਆਏ ਹੋਏ ਨੇਗੇ ਜਾਂ ਆ ਰਹੇ ਨੇ, ਸੋ ਉਹ ਸਾਰੇ ਕੈਨੇਡਾ ਦੇ ਵਿੱਚ ਸਟੇ ਨਹੀਂ ਕਰਨਗੇ। ਕਾਰਨ ਉਹਦਾ ਕੀ ਆ ਵੀ ਜਿਨ੍ਹਾਂ ਕੋਲੇ ਸਕਿੱਲ ਆ, ਜਿਨ੍ਹਾਂ ਕੋਲੇ ਐਕਸਪੀਰੀਅੰਸ ਆ, ਸਿਰਫ ਉਹ ਇੱਥੇ ਰਹਿ ਕੇ ਆਪਣੀ PR ਲੈ ਲੈਣਗੇ, ਪਰ ਜਿਨ੍ਹਾਂ ਕੋਲੇ ਕੋਈ ਸਕਿੱਲ ਨਹੀਂ ਹੈਗੀ, ਜਿਨ੍ਹਾਂ ਨੇ ਕੁਝ ਸਿੱਖਿਆ ਨਹੀਂ ਹੈਗਾ, ਉਹਨਾਂ ਨੂੰ ਵਾਪਸ ਜਾਣਾ ਪਊਗਾ, ਆਪਣੀ ਕੰਟਰੀ ਦੇ ਵਿੱਚ ਜਾਣ, ਸਕਿੱਲ ਸਿੱਖ ਕੇ ਆਉਣ, ਫਿਰ ਕੈਨੇਡਾ ਦੇ ਵਿੱਚ ਆਉਣ, ਜਾਂ ਫਿਰ ਆਪਣੀ ਭਈ ਜੋ ਇੱਥੇ ਪੜ੍ਹਾਈ ਪੂਰੀ ਕਰ ਲਈ ਆ ਉਹ ਪੜ੍ਹਾਈ ਨੂੰ ਆਪਣੇ ਇੰਡੀਆ ਜਾਂ ਆਪਣੀ ਕੰਟਰੀ ਦੇ ਵਿੱਚ ਲੈ ਕੇ ਜਾ ਕੇ ਉੱਥੇ ਕੁਛ ਕਰਨ। ਸੋ ਇਹ ਸਟੇਟਮੈਂਟ ਕਰਕੇ ਜਿਹੜੇ ਸਟੂਡੈਂਟ ਆ ਬਹੁਤ ਪੈਨਿਕ ਹੋ ਚੁੱਕੇ ਆ। ਹਜੇ ਤਾਂ ਸਿਰਫ ਸਟੇਟਮੈਂਟ ਹੀ ਆਈ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਇਹਦਾ ਸੱਚ ਹੈ ਕੀ ਆ। ਜਦੋਂ ਅਸੀਂ ਕੈਨੇਡਾ ਆਏ ਸੀਗੇ, ਨੋ ਡਾਊਟ ਬਹੁਤ ਸੌਖੀ PR ਸੀਗੀ। ਕੀ ਕਰਨਾ ਸੀਗਾ, ਤੁਸੀਂ ਇੱਥੇ ਆਏ, 2 ਸਾਲ ਦੀ ਤੁਸੀਂ ਪੜ੍ਹਾਈ ਪੂਰੀ ਕੀਤੀ, ਉਸ ਤੋਂ ਬਾਅਦ ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਮਿਲ ਗਿਆ ਤੇ ਨਾਲ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਜੌਬ ਕਰ ਲਈ, ਇੱਥੋਂ ਤੱਕ ਕਿ ਕੋਈ ਲੇਬਰ ਕਲਾਸ ਦੀ ਜੌਬ ਵੀ ਕਰ ਲਈ ਕਿਸੇ ਇੱਦਾਂ ਦੀ ਪ੍ਰੋਵਿੰਸ ਦੇ ਵਿੱਚ ਜਾ ਕੇ, ਤਾਂ ਤੁਸੀਂ ਸੌਖੇ ਤਰੀਕੇ ਦੇ ਨਾਲ PR ਹੋ ਜਾਂਦੇ ਸੀਗੇ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਸਾਰੇ ਸਟੂਡੈਂਟਾਂ ਜਿਨ੍ਹਾਂ ਨੇ ਕੈਨੇਡਾ ਵੱਲ ਰੁਖ ਕੀਤਾ ਤੇ ਇੱਥੋਂ ਵਾਲੇ ਰਹਿਣ ਵਾਲੇ ਵੀ ਸਟੂਡੈਂਟਾਂ ਨੇ ਦੂਜਿਆਂ ਨੂੰ ਗਾਈਡ ਕੀਤਾ ਵੀ ਤੁਸੀਂ ਇੱਥੇ ਆਵੋ, ਇੱਥੇ ਸੌਖੇ ਤਰੀਕੇ ਦੇ ਨਾਲ ਤੁਸੀਂ PR ਹੋ ਜਾਓਗੇ। ਪਰ ਜਦੋਂ ਤਾਦਾਦ ਵੱਧ ਗਈ, ਕੈਨੇਡਾ ਦੇ ਰੂਲ ਦਿਨ ਬ ਦਿਨ ਚੇਂਜ ਹੁੰਦੇ ਗਏ, ਪਰ ਹੁਣ ਇਹ ਟਾਈਮ ਆ ਗਿਆ ਵੀ ਜਿਹੜੇ ਉਹ ਰੂਲ ਸੀਗੇ ਉਹ ਇੰਨੇ ਕੁ ਔਖੇ ਹੋ ਗਏ ਕਿ ਹੁਣ ਆਮ ਬੰਦੇ ਦੇ ਲਈ PR ਹੋਣਾ ਬਹੁਤ ਔਖਾ ਹੋ ਗਿਆ। ਸੋ ਜਿਹੜੀ ਸਟੇਟਮੈਂਟ ਦੀ ਮੈਂ ਗੱਲ ਕੀਤੀ ਸੀ, ਉਹਦੇ ਵਿੱਚ ਵੀ ਉਹਨਾਂ ਨੇ ਕਲੀਅਰ ਕੀਤਾ ਵੀ ਜਿਹੜੇ ਬੰਦੇ ਕੋਲੇ ਸਕਿੱਲ ਹੈਗੀ, ਐਕਸਪੀਰੀਅੰਸ ਹੈਗਾ, ਉਹੀ ਬੰਦਾ ਇੱਥੇ ਸੌਖੇ ਤਰੀਕੇ ਦੇ ਨਾਲ PR ਹੋ ਸਕਦਾ। ਸਕਿੱਲ ਦੀ ਗੱਲ ਕਰੀਏ ਕਿ ਜਿਵੇਂ ਹੁਣ ਕੈਨੇਡਾ ਦੇ ਵਿੱਚ PSW ਜ਼ਿਆਦਾ ਕਹਿ ਲਓ ਕਿ ਰਿਵਾਜ ਹੀ ਚੱਲਿਆ ਪਿਆ ਵੀ ਤੁਸੀਂ PSW ਕਰ ਲਓ, PSW ਕਰ ਲਓ, ਕਿਉਂਕਿ ਉਸ ਕੇਸ ਦੇ ਵਿੱਚ ਕੀ ਆ ਕਿ ਜੌਬਸ ਬਹੁਤ ਜ਼ਿਆਦਾ ਹੈਗੀਆਂ ਨੇ। PSW ਦੇ ਵਿੱਚ ਵੈਸੇ ਹੁੰਦਾ ਕਿ ਜਿਵੇਂ ਇੱਕ ਪਰਸਨਲ ਸਪੋਰਟ ਵਰਕਰ ਹੁੰਦਾ ਗਾ, ਇਹਦੀ ਫੁੱਲ ਫਾਰਮ ਆਗੀ, ਤੇ ਜਿਵੇਂ ਕਿਸੇ ਘਰ ਦੇ ਵਿੱਚ ਕੋਈ ਓਲਡ ਏਜ ਬੰਦਾ ਹੈਗਾ ਗਾ, ਉਹਦੀ ਕੇਅਰ ਕਰਨੀ ਹੈ ਨਾ, ਸਾਰਾ ਕੁਝ ਕਰਨਾ, ਤਾਂ ਉਹ ਕੰਮ ਜਿਹੜੇ ਹੈਗੇ ਲੋਕ ਕਰਨਾ ਪਸੰਦ ਨਹੀਂ ਕਰਦੇ, ਪਰ ਉਹਦੇ ਵਿੱਚ ਡਿਮਾਂਡ ਇੰਨੀ ਜ਼ਿਆਦਾ ਹੋ ਗਈ। ਸੋ ਕੈਨੇਡਾ ਨੇ ਕਹਿ ਤਾ ਵੀ ਤੁਸੀਂ ਆਹ ਕੋਰਸ ਕਰੋ, ਆਹ ਜੌਬ ਕਰੋ, ਤੁਸੀਂ ਇੱਥੇ ਸੌਖੇ ਤਰੀਕੇ ਨਾਲ PR ਹੋ ਜਾਓਗੇ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਨਰਸਿੰਗ ਫੀਲਡ ਦੇ ਵਿੱਚ ਗੱਲ ਕਰੀਏ ਤਾਂ ਅਰਲੀ ਚਾਈਲਡਹੁੱਡ ਆ ਗਿਆ, ਸੋ ਹੋਮ ਸਪੋਰਟ ਵਰਕਰ ਆ ਗਏ। ਸੋ ਉਹਨਾਂ ਨੇ ਉਹ ਜੌਬਸ ਦੇ ਵਿੱਚ ਡਿਮਾਂਡ ਕਰਤੀ ਵੀ ਆਹ ਜੌਬ ਕਰੋ, ਆਹ ਤੁਸੀਂ ਕੋਰਸ ਕਰੋ। ਹੁਣ ਸਾਰੇ ਸਟੂਡੈਂਟ ਉਹਨਾਂ ਕੋਰਸਾਂ ਵੱਲ ਜਾਣ ਲੱਗ ਗਏ, ਸਾਰੇ ਉਹਨਾਂ ਜੌਬਸ ਵੱਲ ਜਾਣ ਲੱਗ ਗਏ। ਅੱਜ ਦੇ ਟਾਈਮ ਦੇ ਵਿੱਚ ਕਹਿਣਾ ਇਹ ਆ ਵੀ ਹਾਂ ਜੀ ਉਹਦੇ ਵਿੱਚ PR ਹੋ ਜਾਓਗੇ, ਪਰ ਕੱਲ੍ਹ ਨੂੰ ਜਦੋਂ ਉਹਦੇ ਵਿੱਚ ਵੀ ਡਿਮਾਂਡ ਨਾ ਰਹੀ ਤਾਂ ਬਹੁਤੇ ਸਟੂਡੈਂਟ ਨਿਰਾਸ਼ ਹੋਣਗੇ। ਉਹਨਾਂ ਨੇ ਕਹਿਣਾ ਪਹਿਲਾਂ ਇਹਨਾਂ ਨੇ ਐਂ ਕਿਹਾ ਸੀ, ਹੁਣ ਐਂ ਹੋ ਗਿਆ।
ਸੋ ਆਲਵੇਜ਼ ਕੰਪੀਟੀਸ਼ਨ ਦੇ ਵਿੱਚ ਜਦੋਂ ਵੀ ਆਪਾਂ ਆ ਜਾਂਦੇ ਹਾਂ ਕਿ ਤੁਹਾਨੂੰ ਜਿਹੜਾ ਹੈਗਾ ਕਹਿ ਲਓ ਕਿ ਐਦਾਂ ਦਾ ਸਿਚੁਏਸ਼ਨਾਂ ਦਾ ਸਾਹਮਣਾ ਕਰਨਾ ਹੀ ਪੈਂਦਾ, ਪਰ ਆਪਣੇ ਆਪ ਨੂੰ ਕੰਪੀਟੀਸ਼ਨ ਦੇ ਵਿੱਚ ਨਾ ਰੱਖੋ। ਬਹੁਤ ਸਾਰੀਆਂ ਐਦਾਂ ਦੀਆਂ ਟਰੇਡਸ ਹੈਗੀਆਂ ਨੇ, ਬਹੁਤ ਸਾਰੇ ਐਦਾਂ ਦੀਆਂ ਸਕਿਲਡ ਕੰਮ ਹੈਗੇ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਅਜੇ ਵੀ ਸੌਖੇ ਤਰੀਕੇ ਨਾਲ PR ਹੋ ਸਕਦੇ ਹੋ, ਪਰ ਇਸ ਚੀਜ਼ ਨੂੰ ਸੀਰੀਅਸ ਲੈਣਾ ਪਊਗਾ। ਜਿਹਨੇ ਵੀ ਪਲੱਸ 2 ਵਾਲੇ ਸਟੂਡੈਂਟ ਆਏ ਹੈਗੇ ਜਾਂ ਕੋਈ ਬਹੁਤੇ ਸਟੂਡੈਂਟ ਇੱਦਾਂ ਦੇ ਬੈਠੇ ਆ ਜਿਹੜੇ ਸੋਚਦੇ ਆ ਵੀ ਪਤਾ ਨਹੀਂ ਅਸੀਂ ਕਿਵੇਂ PR ਹੋ ਜਾਂਗੇ, ਜਾਂ ਕਈ ਵਾਰੀ ਇੱਦਾਂ ਵੀ ਹੁੰਦਾ ਬਹੁਤੇ ਬੱਚੇ ਨਿਰਾਸ਼ ਹੋ ਗਏ ਆ ਵੀ ਪਤਾ ਨਹੀਂ ਅਸੀਂ PR ਨਹੀਂ ਹੋਵਾਂਗੇ। ਤੁਹਾਨੂੰ ਆ ਇੱਕ ਚੰਗੀ ਗਾਈਡੈਂਸ ਦੀ ਲੋੜ ਹੈਗੀ ਆ ਕਿ ਤੁਸੀਂ ਅੱਜ ਵੀ ਸੌਖੇ ਤਰੀਕੇ ਨਾਲ PR ਹੋ ਸਕਦੇ ਹੋ। ਹੁਣ ਜੇ ਆਪਾਂ ਗੱਲ ਕਰੀਏ ਵਰਕ ਪਰਮਿਟ ਦੀ, ਜਿਹੜੇ ਸਟੂਡੈਂਟ ਕਹਿੰਦੇ ਆ ਵੀ ਸਾਡੇ ਵਰਕ ਪਰਮਿਟ ਖਤਮ ਹੋਣ ਰਹੇ ਆ, ਹਨਾ, ਸੋ ਉਹਨਾਂ ਨੂੰ ਤਾਂ ਹੁਣ ਕਹਿ ਲਓ ਕਿ ਵੀ ਆਪਾਂ ਨਾ ਤਾਂ ਗੌਰਮੈਂਟ ਨੂੰ ਇਹ ਬਲੇਮ ਕਰ ਸਕਦੇ ਆ ਵੀ ਪਹਿਲਾਂ ਟੈਂਪਰੇਰੀ ਐਕਸਟੈਂਸ਼ਨ ਦਿੱਤੀ ਸੀ ਤਾਂ ਸਾਨੂੰ ਵੀ ਦਿਓ, ਪਰ ਇਹ ਤਾਂ ਗੌਰਮੈਂਟ ਦੇ ਹੱਥ ਦੇ ਵਿੱਚ ਆ ਵੀ ਉਹਨਾਂ ਨੇ ਐਕਸਟੈਂਸ਼ਨ ਦੇਣੀ ਆ ਜਾਂ ਨਹੀਂ ਦੇਣੀ। ਹੁਣ ਪਿਛਲੇ ਸਮੇਂ ਦੇ ਵਿੱਚ ਧਰਨੇ ਲੱਗ ਰਹੇ ਆ ਅਲੱਗ-ਅਲੱਗ ਸਿਟੀਜ਼ ਦੇ ਵਿੱਚ, ਪ੍ਰੋਵਿੰਸ ਦੇ ਵਿੱਚ, ਪਰ ਹਜੇ ਤੱਕ ਉਹਦਾ ਕੋਈ ਵੀ ਰਿਜ਼ਲਟ ਨਹੀਂ ਆਇਆ। ਹਾਲਾਂਕਿ ਰੂਲਸ ਦਿਨ ਬ ਦਿਨ ਔਖੇ ਹੁੰਦੇ ਜਾ ਰਹੇ ਆ, ਰੋਜ਼ ਨਵੀਂ ਸਟੇਟਮੈਂਟ ਆਉਂਦੀ ਹੈ ਜਿਹਦੇ ਵਿੱਚ ਕਿ ਉਹ ਸਟੂਡੈਂਟਾਂ ਦੇ ਪੱਖ ਦੇ ਵਿੱਚ ਨਹੀਂ ਹੁੰਦੀ, ਉਹਨਾਂ ਦੇ ਅਗੇਂਸਟ ਹੁੰਦੀ ਹੈ, ਜਿਹਦੇ ਨਾਲ ਕਿ ਹਰ ਦਿਨ ਸਟੂਡੈਂਟ ਇੱਕ ਨਵੀਂ ਸਟ੍ਰੈਸ ਝੱਲਦਾ ਗਾ।
ਜੇ ਆਪਾਂ ਗੱਲ ਕਰੀਏ, ਬਹੁਤ ਸਾਰੇ students ਆ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ। 70,000 students ਦਾ ਜਿਹੜਾ ਵਾ ਉਹ ਨੰਬਰ ਆ ਜਿਹੜਾ ਆਪਾਂ ਪ੍ਰੋਪਰ ਨਹੀਂ ਕਹਿ ਸਕਦੇ, ਕਹਿੰਦੇ ਕਿ ਇਹਦੇ ਤੋਂ ਵੱਧ ਵੀ ਆ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ 2024 ਦੇ ਵਿੱਚ ਜਾਂ 2025 ਦੇ ਵਿੱਚ। ਹੁਣ ਉਹ students ਜਦੋਂ ਕੈਨੇਡਾ ਦੇ ਵਿੱਚ ਆਏ ਸੀਗੇ, 21 ਜਾਂ 22 ਦੇ ਵਿੱਚ ਆਏ ਹੋਣਗੇ, ਉਹਨਾਂ ਨੇ ਆਪਣੀ ਸਟੱਡੀ ਕੰਪਲੀਟ ਕੀਤੀ ਤੇ ਇੰਡੀਆ ਤੋਂ ਜਦੋਂ ਉਹਨਾਂ ਨੇ ਸੋਚਣਾ ਸੀ ਕੈਨੇਡਾ ਆਉਣ ਦੇ ਲਈ, ਤਾਂ ਸ਼ਾਇਦ ਉਹਨਾਂ ਨੇ ਹੋਰ ਕੰਟਰੀਜ਼ ਦਾ ਵੀ ਚੈੱਕ ਕੀਤਾ ਹੋਊਗਾ, ਬਟ ਉਸ ਟਾਈਮ ਦੇ ਵਿੱਚ ਕੈਨੇਡਾ ਦਾ immigration ਸਿਸਟਮ ਈਜ਼ੀ ਸੀਗਾ। ਇੱਥੇ ਜਿਹੜੇ ਸੀਗੇ ਪੁਆਇੰਟਸ ਵੀ ਛੇਤੀ ਮੀਟ ਹੋ ਜਾਂਦੇ ਸੀ ਤੇ PR ਵੀ ਹੋ ਜਾਂਦੀ ਸੀਗੀ, ਤੇ PR ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਕਿਸੇ ਵੀ ਫੈਮਿਲੀ ਮੈਂਬਰ ਨੂੰ ਬੁਲਾ ਸਕਦੇ ਸੀਗੇ। ਸ਼ਾਇਦ ਉਹਨਾਂ ਨੇ ਤਾਂ ਹੀ ਕੈਨੇਡਾ ਚੂਜ਼ ਕੀਤਾ ਸੀਗਾ। ਬਟ ਜਦੋਂ ਉਹਨਾਂ ਨੇ ਸਟੱਡੀ ਕੰਪਲੀਟ ਕੀਤੀ, ਸਾਰਾ ਕੁਝ ਡਨ ਹੋਇਆ, ਜਿਹੜੇ ਸਕੋਰ ਆ ਉਹ ਵੀ ਜੇ ਆਪਾਂ ਕਹੀਏ ਕਿ 540 ਜਾਂ 535 ਤੇ ਆ, ਜਿਹੜੇ ਕਿ ਮੀਟ ਕਰਨੇ ਬਹੁਤ ਔਖੇ ਆ। ਕਈਆਂ ਦੀ ਗ੍ਰੈਜੂਏਸ਼ਨ ਵੀ ਆ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੀ ਆ, ਤੇ students ਦੇ ਕੋਲ ਇੱਕੋ ਹੀ ਆਪਸ਼ਨ ਬਚਦੀ ਆ, LMIA। LMIA ਦੀ ਕੋਸਟ ਦੀ ਵੀ ਜੇ ਆਪਾਂ ਗੱਲ ਕਰੀਏ ਤਾਂ 30 ਤੋਂ 35,000 ਡਾਲਰ ਆ। ਸੋ ਇੱਕ ਨਾਰਮਲ ਸਟੂਡੈਂਟ ਦੇ ਲਈ ਇਹ ਬਹੁਤ ਸਟਰਗਲ ਆ ਕਿ ਪਹਿਲਾਂ ਸਟੱਡੀ ਦੇ ਉੱਤੇ ਇੰਨੇ ਪੈਸੇ ਲਾ ਕੇ ਹੁਣ ਮੈਂ LMIA ਦੇ ਉੱਤੇ ਜਿਹੜੇ ਆ ਉਹ ਪੈਸੇ ਵੇਸਟ ਕਰਾਂ। ਇਹ ਕਰਕੇ ਜੇ ਆਪਾਂ ਗੱਲ ਕਰੀਏ ਬਹੁਤ ਸਾਰੀਆਂ ਪ੍ਰੋਵਿੰਸਿਸ ਦੇ ਵਿੱਚ, ਜੇ ਆਪਾਂ ਪ੍ਰਿੰਸ ਐਡਵਰਡ ਦੀ ਗੱਲ ਕਰੀਏ, ਬਰੈਂਪਟਨ ਦੀ ਗੱਲ ਕਰੀਏ, ਤਾਂ ਅਲੱਗ-ਅਲੱਗ ਟਾਈਮ ਦੇ ਵਿੱਚ students ਨੇ ਪ੍ਰੋਟੈਸਟ ਕੱਢੇ, ਕਿਉਂਕਿ students ਦਾ ਕਹਿਣਾ ਇਹ ਸੀਗਾ ਕਿ ਕੋਵਿਡ ਟਾਈਮ ਦੇ ਵਿੱਚ ਗਵਰਨਮੈਂਟ ਨੇ 18 ਮਹੀਨਿਆਂ ਦੀ ਐਕਸਟੈਂਸ਼ਨ ਦਿੱਤੀ ਸੀਗੀ, ਤੇ ਜੇ ਗਵਰਨਮੈਂਟ ਉਦੋਂ ਐਕਸਟੈਂਸ਼ਨ ਦੇ ਸਕਦੀ ਹੈ ਤਾਂ ਸਾਨੂੰ ਕਿਉਂ ਨਹੀਂ ਦੇ ਸਕਦੀ, ਕਿ ਅਸੀਂ ਵੀ ਉਵੇਂ ਹੀ ਫੀਸਾਂ ਪੇ ਕੀਤੀਆਂ, ਸਾਰਾ ਕੁਝ ਉੱਦਾਂ ਹੀ ਕੀਤਾ, ਸੋ ਫਿਰ ਸਾਡੇ ਨਾਲ ਅਨਫੇਅਰ ਡਿਸੀਜਨ ਕਿਉਂ ਆ? ਦੂਜੇ ਪਾਸੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਵਾ ਕਿ 2025 ਦੇ ਵਿੱਚ ਕੈਨੇਡਾ ਦੀਆਂ ਇਲੈਕਸ਼ਨਸ ਆ ਰਹੀਆਂ ਵਾ ਤੇ ਇਹ ਸਾਰਾ ਕੁਝ ਤਾਂ ਹੀ ਹੋ ਰਿਹਾ ਵਾ ਇਲੈਕਸ਼ਨਸ ਕਰਕੇ, ਕਿਉਂਕਿ ਇੱਥੋਂ ਦੇ ਜਿਹੜੇ ਸਿਟੀਜ਼ਨ ਆ ਰਾਈਟ now ਉਹ ਇਹ ਮੰਨਦੇ ਆ ਕਿ ਟਰੂਡੋ ਦੇ ਕਾਰਨ ਹੀ ਉਹਨਾਂ ਦੇ ਦੇਸ਼ ਦਾ ਹਾਲ ਹੋਇਆ, ਕਿ ਟਰੂਡੋ ਨੇ ਇੰਨੇ students ਬੁਲਾਏ, students ਆਏ, ਜੌਬ ਲਾਸ ਹੋਈਆਂ।
ਬਾਕੀ ਆਪਾਂ ਗੱਲ ਕਰੀਏ ਹਾਊਸ ਕ੍ਰਾਈਸਿਸ ਦੀ, ਤਾਂ ਇਹ ਸਾਰਾ ਗਵਰਨਮੈਂਟ ਦਾ ਫਾਲਟ ਆ। ਗਵਰਨਮੈਂਟ ਨੇ ਜੇ immigration ਬੁਲਾਉਣੀ ਸੀਗੀ ਤਾਂ ਉਹਨਾਂ ਨੂੰ ਪ੍ਰੋਪਰ ਸਟ੍ਰੈਟਜੀਜ਼ ਵੀ ਬਣਾਉਣੀਆਂ ਚਾਹੀਦੀਆਂ ਸੀਗੀਆਂ। ਸੋ ਉਹਨਾਂ ਦਾ ਮੰਨਣਾ ਇਹ ਆ ਕਿ ਇਲੈਕਸ਼ਨਸ ਕਰਕੇ ਆ, ਕਿਉਂਕਿ ਗਵਰਨਮੈਂਟ ਨੂੰ ਵੀ ਪਤਾ ਵਾ ਕਿ PR ਤੇ ਸਟੂਡੈਂਟ, ਇਹਨਾਂ ਦੀਆਂ ਵੋਟਾਂ ਤਾਂ ਬਣੀਆਂ ਨਹੀਂ ਹੋਈਆਂ, ਸੋ ਵੋਟਾਂ ਤਾਂ ਸਿਟੀਜ਼ਨ ਲੋਕਾਂ ਨੇ ਪਾਉਣੀਆਂ ਵਾ। ਸੋ ਇਲੈਕਸ਼ਨਸ ਕਰਕੇ ਉਹ ਸਾਰਾ ਕੁਝ ਐਵੇਂ ਕਰ ਰਹੇ ਆ ਕਿ ਇੱਕ ਵਾਰ ਸਿਟੀਜ਼ਨ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਜਾਏ। ਬਾਕੀ ਜੇ ਆਪਾਂ ਗੱਲ ਕਰੀਏ students ਦੀ, ਤਾਂ ਪਹਿਲੇ ਟਾਈਮ ਦੇ ਵਿੱਚ ਕੀ ਹੁੰਦਾ ਸੀਗਾ ਕਿ ਈਜ਼ੀ PR ਮਿਲ ਜਾਂਦੀ ਹੁੰਦੀ ਸੀਗੀ, ਚਾਹੇ ਤੁਸੀਂ ਨਾਰਮਲ ਜੌਬ ਕਰਦੇ ਸੀਗੇ, ਬਟ ਰਾਈਟ now ਜਿਹੜੀ ਪ੍ਰਾਇਓਰਿਟੀ ਦਿੱਤੀ ਗਈ ਆ ਉਹ ਹੈਲਥ ਕੇਅਰ ਨੂੰ ਦੇ ਦਿੱਤੀ ਹੈ। ਸੋ ਹੁਣ ਸਾਰੇ ਲੋਕ ਤਾਂ ਹੈਲਥ ਕੇਅਰ ਦੇ ਵਿੱਚ ਹੈ ਨਹੀਂ। ਸੋ ਇਹ ਸੀਗੀਆਂ ਅਪਡੇਟ ਸਾਰੀਆਂ ਕੈਨੇਡਾ ਦੇ immigration ਸਿਸਟਮ ਨੂੰ ਲੈ ਕੇ ਜੋ ਰਾਈਟ now ਚੱਲ ਰਹੀਆਂ ਵਾ, ਜੋ markmiller ਦੀ ਸਟੇਟਮੈਂਟ ਵੀ ਆਈ ਆ। markmiller ਦਾ ਵੀ ਇਹੀ ਕਹਿਣਾ ਵਾ ਕਿ ਜਾਂ ਤਾਂ ਸਟੂਡੈਂਟ ਆਪਣੀ ਕੰਟਰੀ ਦੇ ਵਿੱਚ ਕੋਈ ਸਕਿੱਲ ਸਿੱਖ ਕੇ ਆਉਣ ਤੇ ਜਾਂ ਇੱਥੋਂ ਕੋਈ ਸਕਿੱਲ ਸਿੱਖ ਕੇ ਵਾਪਸ ਆਪਣੀ ਕੰਟਰੀ ਦੇ ਵਿੱਚ ਜਾਣ, ਕਿਉਂਕਿ ਜਦੋਂ ਆਪਾਂ ਸਟੂਡੈਂਟ ਵੀਜ਼ੇ ਲਈ ਅਪਲਾਈ ਕਰਦੇ ਹਾਂ ਤਾਂ ਆਪਾਂ ਉੱਥੇ ਕਲੀਅਰਲੀ ਮੈਂਸ਼ਨ ਕਰਕੇ ਆਉਂਦੇ ਕਿ ਆਫਟਰ ਕੰਪਲੀਟਿੰਗ ਮਾਈ ਸਟੱਡੀ, ਜਦੋਂ ਮੈਂ ਸਟੱਡੀ ਪਰਮਿਟ 'ਤੇ ਆਊਂਗਾ, ਮੈਂ ਵਾਪਸ ਆਪਣੀ ਕੰਟਰੀ ਦੇ ਵਿੱਚ ਆਊਂਗਾ। ਸੋ ਆਪਾਂ ਪ੍ਰੋਪਰ ਜਿਹੜਾ ਫਾਲਟ ਆ ਉਹ immigration ਦਾ ਵੀ ਨਹੀਂ ਕੱਢ ਸਕਦੇ। ਬਾਕੀ ਹੋਰ ਅਪਡੇਟਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਵੀ ਫੋਲੋ ਕਰ ਸਕਦੇ ਹੋ, ਕਿਉਂਕਿ immigration ਦੀ ਕੋਈ ਵੀ ਅਪਡੇਟ ਹੁੰਦੀ ਹੈ, ਅਸੀਂ ਟਾਈਮ ਟੂ ਟਾਈਮ ਜਿਹੜੀ ਆ ਅਪਡੇਟ ਕਰਦੇ ਹਾਂ। ਤੇ ਜੇ ਹੁਣ ਕਿਸੇ ਨੇ ਵੀ ਕੈਨੇਡਾ ਆਉਣ ਬਾਰੇ ਸੋਚਣਾ ਵਾ ਤਾਂ ਆਉਣ ਤੋਂ ਪਹਿਲਾਂ, ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਤੁਸੀਂ ਕੋਈ ਨਾ ਕੋਈ ਸਕਿੱਲ ਸਿੱਖ ਕੇ ਜ਼ਰੂਰ ਆਵੋ ਕਿ ਤੁਹਾਨੂੰ ਕੈਨੇਡਾ ਆ ਕੇ ਫਾਇਦਾ ਵੀ ਹੋਵੇ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।